ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਗੱਲ ਕਰਦੇ ਹਾਂ ਅਸੀਂ Punjab State Teacher Eligibility Test ਯਾਨੀ P S TET ਸੰਬੰਧ ਵਿੱਚ। ਸੋ ਦੋ ਫਾਰਮ ਦਿੱਤੇ ਇਸ ਟਾਈਮ, ਇੱਕ ਸਟੂਡੈਂਟ ਕਾਪੀ ਤੇ ਦੂਜਾ ਜਿਹੜਾ ਹੈ ਆਫਿਸ ਕਾਪੀ ਹੈ। ਜੋ ਸਟੂਡੈਂਟ ਕਾਪੀ ਹੈ ਰੋਲ ਨੰਬਰ ਦੀ, ਉਹ ਸਟੂਡੈਂਟ ਕੋਲ ਹੀ ਰਹਿਣਗੇ। ਸੋ ਜੋ ਆਫਿਸ ਕਾਪੀ ਹੈ, ਉਹ ਤੁਸੀਂ ਉੱਥੇ ਜਮ੍ਹਾਂ ਕਰਵਾਉਣੀ ਹੈ। ਉਸ ਬਾਰੇ ਥੋੜ੍ਹੀ ਜਿਹੀ ਡਿਟੇਲ ਵਿੱਚ ਗੱਲ ਕਰਦੇ ਹਾਂ। ਸੋ ਇੱਥੇ ਦੇਖੋ, ਉਹਨਾਂ ਨੇ ਲਿਖਿਆ ਕਿ ਤੁਸੀਂ ਜੋ ਅਟੈਸਟਡ ਫੋਟੋ ਹੈ ਆਪਣੀ, ਜੋ ਰੀਸੈਂਟ ਜਿਹੜੀ ਹੁਣ ਦੀ ਫੋਟੋ ਹੈ, ਤੁਸੀਂ ਉਹ ਕਲਰਡ ਫੋਟੋ ਤੁਸੀਂ ਇੱਥੇ ਗਜ਼ਟਡ ਆਫੀਸਰ ਕੋਲ ਅਟੈਸਟਡ ਕਰਵਾ ਕੇ ਲਗਾਉਣੀ ਹੈ। ਸੋ ਤੁਸੀਂ ਕੋਈ ਵੀ ਤੁਹਾਡੇ ਲਾਗੇ ਕੋਈ ਸਕੂਲ ਹੈ, ਹਾਈ ਸਕੂਲ ਹੈ, ਉੱਥੋਂ ਦੇ ਹੈਡਮਾਸਟਰ ਕੋਲ ਜਾਂ ਪ੍ਰਿੰਸੀਪਲ ਕੋਲ ਤੁਸੀਂ ਅਟੈਸਟਡ ਕਰਵਾ ਲੈਣੀ ਆਪਣੀ ਫੋਟੋ ਤੇ ਇੱਥੇ ਚਿਪਕਾ ਦੇਣੀ ਹੈ। ਸੋ ਦੂਜੀ ਗੱਲ ਕਰਦੇ ਹਾਂ, ਉਹਦੇ ਨਾਲ ਦੀ ਨਾਲ ਤੁਸੀਂ ਦੇਖਣਾ ਥੱਲੇ ਕੈਂਡੀਡੇਟ ਸਿਗਨੇਚਰ ਹੈ। ਉੱਤੇ ਤੁਸੀਂ ਜੋ ਉੱਪਰ ਜੋ ਸਿਗਨੇਚਰ ਅਪਲੋਡ ਸੀ, ਉਸ ਤਰ੍ਹਾਂ ਹੀ ਇੱਥੇ ਕੈਂਡੀਡੇਟ ਸਿਗਨੇਚਰ ਕਰ ਲੈਣੇ ਆ। ਫਿਰ ਅੱਗੇ ਗੱਲ ਕਰਦੇ ਹਾਂ, ਜੋ ਜ਼ਰੂਰੀ ਹਦਾਇਤਾਂ ਨੇ ਉਹਨਾਂ ਨੂੰ ਤੁਹਾਨੂੰ ਦੱਸਣੇ ਪੰਜਾਬੀ ਵਿੱਚ। ਉਹਨਾਂ ਨੇ ਜੋ ਜੋ ਹਦਾਇਤਾਂ ਦਿੱਤੀਆਂ, ਉਹ ਤੁਸੀਂ ਉਹਨਾਂ ਨੂੰ ਉਹਨਾਂ ਨੇ ਇਸ ਵਿੱਚ ਲਿਖਿਆ ਕਿ ਹਦਾਇਤਾਂ ਬਾਰੇ ਗੱਲ ਕਰਦੇ ਹਾਂ ਅੱਜ, ਇੰਸਟਰਕਸ਼ਨ ਜੋ ਦਿੱਤੀ ਉਹਨਾਂ ਨੇ। ਸੋ ਪਹਿਲੇ ਵਾਰੀ ਲਿਖਿਆ ਕਿ ਐਡਮਿਟ ਕਾਰਡ ਇਸ ਸ਼ਰਤ ਦੇ ਅਧੀਨ ਤੇ ਹੈ ਕਿ ਜੇਕਰ ਤੁਹਾਡੀ ਕੋਈ ਪੜਾਅ ਵਿੱਚ ਕੋਈ ਵੀ ਅਯੋਗਤਾ ਪਾਈ ਜਾਂਦੀ ਹੈ, ਤਾਂ ਤੁਹਾਡਾ ਜੋ ਹੈ ਉਮੀਦਵਾਰੀ ਹੈ, ਉਸ ਨੂੰ ਰੱਦ ਕਰ ਦਿੱਤਾ ਜਾਏਗਾ। ਦੂਜੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਕੀ ਲਿਖਿਆ। ਸੋ ਤੁਹਾਨੂੰ ਐਗਜ਼ਾਮੀਨੇਸ਼ਨ ਸੈਂਟਰ 'ਤੇ ਹੀ ਪੈਨ ਵੀ ਪ੍ਰੋਵਾਈਡ ਕਰਵਾ ਦਿੱਤਾ ਜਾਏਗਾ। ਸੋ ਤੁਹਾਨੂੰ ਬਾਹਰ ਤੋਂ ਪੈਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ, ਤੁਹਾਨੂੰ ਐਗਜ਼ਾਮ ਸੈਂਟਰ ਤੇ ਹੀ ਪੈਨ ਵੀ ਪ੍ਰੋਵਾਈਡ ਕਰਵਾ ਦਿੱਤਾ ਜਾਏਗਾ ਉਹਨਾਂ ਵੱਲੋਂ। ਤੀਜੀ ਗੱਲ ਕਰਦੇ ਹਾਂ ਕਿ ਜੋ ਪ੍ਰੀਖਿਆ ਕੇਂਦਰ ਆ, ਉਹ ਉਹਨਾਂ ਅੰਦਰ ਕੈਮਰੇ ਵੀ ਲੱਗੇ ਹੋਣਗੇ, ਤੁਸੀਂ ਸਾਰੇ ਉਹਨਾਂ ਦੀ ਨਿਗਰਾਨੀ ਵਿੱਚ ਹੋ। ਅਗਰ ਤੁਸੀਂ ਕੋਈ ਵੀ ਉੱਥੇ ਗਲਤ ਹਰਕਤ ਕਰਦੇ ਹੋ, ਤਾਂ ਤੁਸੀਂ ਅਗਰ ਫੜੇ ਜਾਂਦੇ ਹੋ, ਤਾਂ ਤੁਹਾਨੂੰ ਉਮੀਦਵਾਰੀ ਤੁਹਾਡੀ ਰੱਦ ਕਰ ਦਿੱਤੀ ਜਾਏਗੀ। ਸੋ ਚੌਥੀ ਗੱਲ ਕਰਦੇ ਹਾਂ ਕਿ ਹਾਲ ਵਿੱਚ ਜੋ ਦਾਖਲਾ ਤੁਹਾਡੀ ਪਛਾਣ ਸਾਬਤ ਕਰਨ ਲਈ ਐਡਮਿਟ ਕਾਰਡ ਅਤੇ ਫੋਟੋ ਆਈਡੀ ਪ੍ਰੂਫ ਜਿਹੜਾ ਉਹ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਇੱਕ ਐਡਮਿਟ ਕਾਰਡ, ਇੱਕ ਫੋਟੋ ਆਈਡੀ ਪ੍ਰੂਫ, ਜਿੱਦਾਂ ਤੁਸੀਂ ਮੰਨ ਸਕਦੇ ਹੋ ਆਧਾਰ ਕਾਰਡ, ਵੋਟਰ ਕਾਰਡ ਜਾਂ ਪੈਨ ਕਾਰਡ ਹੁੰਦਾ, ਤੁਸੀਂ ਉਹਨਾਂ ਚੋਂ ਇੱਕ ਲੈ ਕੇ ਜਾਣਾ। ਸੋ ਉਹਨਾਂ ਦੇ ਆਧਾਰ ਤੇ ਹੀ ਤੁਹਾਨੂੰ ਅੰਦਰ ਐਂਟਰੀ ਦਿੱਤੀ ਜਾਏਗੀ। ਸੋ ਅੱਗੇ ਗੱਲ ਕਰਦੇ ਹਾਂ ਪੰਜਵੀਂ, ਅਗਰ ਤੁਹਾਡੇ ਕੋਲ ਕੋਈ ਪੈਨ, ਸੈੱਲ ਫੋਨ, ਘੜੀਆਂ, ਪੇਜਰ ਜਾਂ ਕੈਲਕੂਲੇਟਰ ਜਾਂ ਕੋਈ ਵੀ ਇਲੈਕਟ੍ਰੋਨਿਕ ਚੀਜ਼ ਹੈ, ਉਹ ਤੁਸੀਂ ਅੰਦਰ ਨਹੀਂ ਲੈ ਕੇ ਜਾਓਗੇ। ਅਗਰ ਤੁਸੀਂ ਇਲੈਕਟ੍ਰੋਨਿਕ ਚੀਜ਼ ਕੋਈ ਅੰਦਰ ਲੈ ਕੇ ਜਾਂਦੇ ਹੋ, ਤਾਂ ਤੁਹਾਨੂੰ ਪ੍ਰੀਖਿਆ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ। ਅੱਗੇ ਨੰਬਰ ਗੱਲ ਕਰਨੇ ਆ ਛੇ ਬਾਰੇ। ਸੋ ਜੋ ਐਡਮਿਟ ਕਾਰਡ ਹੈ ਤੇ ਫੋਟੋ ਆਈਡੀ ਪ੍ਰੂਫ ਹੈ, ਉਹਨਾਂ ਨੂੰ ਛੱਡ ਕੇ ਬਾਕੀ ਕੋਈ ਵੀ ਅੰਦਰ ਚੀਜ਼ ਨਹੀਂ ਤੁਸੀਂ ਲੈ ਕੇ ਜਾਣੀ। ਸਿਰਫ ਤੁਹਾਡੇ ਕੋਲ ਇੱਕ ਐਡਮਿਟ ਕਾਰਡ ਹੋਣਾ ਚਾਹੀਦਾ ਤੇ ਇੱਕ ਫੋਟੋ ਆਈਡੀ ਪ੍ਰੂਫ, ਬਸ ਦੋ ਹੀ ਚੀਜ਼ਾਂ ਹੋਣੀ ਚਾਹੀਦੀਆਂ। ਉਸ ਤੋਂ ਇਲਾਵਾ ਤੁਹਾਨੂੰ ਪੈਨ ਵੀ ਅੰਦਰੋਂ ਪ੍ਰੋਵਾਈਡ ਕਰ ਦਿੱਤਾ ਜਾਏਗਾ ਉਹਨਾਂ ਵੱਲੋਂ। ਸੋ ਇਸ ਤੋਂ ਇਲਾਵਾ ਤੁਹਾਨੂੰ ਕੋਈ ਵੀ ਅੰਦਰ ਚੀਜ਼, ਪਰਸ, ਬੈਗ, ਕੁਛ ਵੀ ਅੰਦਰ ਨਹੀਂ ਲੈ ਕੇ ਜਾਣ ਦਿੱਤਾ ਜਾਏਗਾ।
ਸੋ ਅੱਗੇ ਗੱਲ ਕਰਦੇ ਹਾਂ ਨੰਬਰ ਸੱਤ ਤੇ। ਸੋ ਪ੍ਰੀਖਿਆ ਕੇਂਦਰ ਵਿੱਚ ਜੋ ਤੁਹਾਡੀ ਕਿਸੇ ਵੀ ਕਿਸਮ ਦੀ ਸਹਾਇਤਾ ਦੇਣ ਜਾਂ ਪ੍ਰਾਪਤ ਕਰਨ ਲਈ, ਜੇਕਰ ਤੁਸੀਂ ਕਿਸੇ ਨੂੰ ਅੰਦਰ ਪੇਪਰ ਕਰਵਾਉਂਦੇ ਹੋ ਜਾਂ ਕੋਈ ਤੁਹਾਨੂੰ ਕਰਵਾਉਂਦਾ ਅੰਦਰ, ਤਾਂ ਅਗਰ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਡੀ ਜੋ ਉਮੀਦਵਾਰੀ ਉਹ ਰੱਦ ਕਰ ਦਿੱਤੀ ਜਾਏਗੀ। ਨੰਬਰ ਅੱਠ ਤੇ ਉਹਨਾਂ ਲਿਖਿਆ ਕਿ ਜੇ ਜੇਕਰ ਤੁਹਾਨੂੰ ਜੋ ਬੁੱਕਲੈਟ ਦਿੱਤੀ ਜਾਂਦੀ ਹੈ ਪ੍ਰਸ਼ਨ ਉੱਤਰ ਵਾਲੀ, ਜੇਕਰ ਤੁਸੀਂ ਉਹਨਾਂ ਵਿੱਚ ਕੋਈ ਵੀ ਪੰਨੇ ਫਾੜਨ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਡੀ ਉਸ ਤੋਂ ਬਾਅਦ ਉਮੀਦਵਾਰੀ ਜੋ ਹੈ ਰੱਦ ਕਰ ਦਿੱਤੀ ਜਾਏਗੀ। ਨੰਬਰ ਨੌਂ ਤੇ ਉਹਨਾਂ ਲਿਖਿਆ ਕਿ ਪ੍ਰਸ਼ਨ ਦੀ ਨਕਲ ਜਾਂ ਨੋਟ ਕਰਨ ਤੇ ਵੀ ਸਖਤ ਮਨਾਹੀ ਹੈ। ਤੁਸੀਂ ਪ੍ਰਸ਼ਨ ਦੀ ਨੋਟ ਵੀ ਨਹੀਂ ਕਰ ਸਕਦੇ, ਨਾ ਉਹਨਾਂ ਦੀ ਨਕਲ ਕਰ ਸਕਦੇ ਹੋ। ਅੱਗੇ ਨੰਬਰ ਦਸ ਤੇ ਉਹਨਾਂ ਨੇ ਕਿਹਾ ਕਿ ਗਲਤ ਚਾਲ ਚੱਲਣ ਤੇ ਇਮਤਿਹਾਨ ਵਿੱਚੋਂ ਵੀ ਬਾਹਰ ਕੱਢਿਆ ਜਾ ਸਕਦਾ। ਅਗਰ ਤੁਸੀਂ ਅੰਦਰ ਜਾ ਕੇ ਕੋਈ ਗਲਤ ਹਰਕਤ ਕਰਦੇ ਹੋ ਤਾਂ ਤੁਹਾਨੂੰ ਐਗਜ਼ਾਮ ਚੋਂ ਬਾਹਰ ਕੱਢਿਆ ਜਾ ਸਕਦਾ। ਨੰਬਰ ਬਾਰਾਂ ਤੇ ਜੋ ਉਹਨਾਂ ਨੇ ਦਿੱਤਾ, ਨੰਬਰ ਗਿਆਰਾਂ ਸੌਰੀ, PSTET ਜੋ ਚੌਵੀ ਆ, ਉਮੀਦਵਾਰ ਦੇ ਚਿਹਰੇ ਦੀ ਪਛਾਣ ਫੋਟੋ ਲੈ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਹਰ ਇੱਕ ਉਮੀਦਵਾਰ ਦੀ ਜੋ ਪਛਾਣ ਉਸਦੀ ਅਸਲੀਅਤ ਕਰਕੇ ਹੀ ਉਸਨੂੰ ਅੰਦਰ ਐਂਟਰੀ ਦਿੱਤੀ ਜਾਏਗੀ। ਸੋ ਨੰਬਰ ਬਾਰਾਂ 'ਚ ਉਹਨਾਂ ਲਿਖਿਆ ਕਿ ਇਸ ਐਡਮਿਟ ਕਾਰਡ ਨੂੰ ਰਿਕਾਰਡ ਲਈ ਸੁਰੱਖਿਅਤ ਰੱਖੋ। ਜੋ ਤੁਹਾਨੂੰ ਦਿੱਤਾ ਨੰਬਰ ਇੱਕ ਸਟੂਡੈਂਟ ਕਾਪੀ, ਉਸ ਨੂੰ ਰਿਕਾਰਡ ਰੱਖਣ ਲਈ ਉਸ ਨੂੰ ਸੁਰੱਖਿਅਤ ਰੱਖੋ। ਨੰਬਰ ਤੇਰਾਂ ਤੇ ਲਿਖਿਆ ਉਹਨਾਂ ਨੇ ਕਿ ਇਹਨਾਂ ਹਦਾਇਤਾਂ ਦੀ ਪਾਲਣਾ ਕਰਨ ਵਿੱਚ ਕੋਈ ਅਸਫਲ ਰਹਿੰਦਾ ਤਾਂ ਉਸ ਦੀ ਉਮੀਦਵਾਰੀ ਜੋ ਰੱਦ ਕਰ ਦਿੱਤੀ ਜਾਏਗੀ। ਨੰਬਰ ਚੌਦਾਂ ਤੇ ਲਿਖਿਆ ਉਹਨਾਂ ਨੇ, ਇਮਤਿਹਾਨ ਸ਼ੁਰੂ ਹੋਣ ਤੋਂ ਅੱਧੇ ਘੰਟੇ ਬਾਅਦ ਇਮਤਿਹਾਨ ਹਾਲ ਵਿੱਚ ਦਾਖਲੇ ਦੀ ਆਗਿਆ ਨਹੀਂ ਹੈ। ਸੋ ਅੱਧੇ ਘੰਟੇ ਤੋਂ ਜਦੋਂ ਇਮਤਿਹਾਨ ਸ਼ੁਰੂ ਹੋ ਜਾਂਦਾ, ਤੁਹਾਡਾ ਐਗਜ਼ਾਮ ਜਦੋਂ ਸ਼ੁਰੂ ਹੋ ਜਾਂਦਾ, ਉਸ ਤੋਂ ਅੱਧੇ ਘੰਟੇ ਬਾਅਦ ਤੁਹਾਨੂੰ ਐਂਟਰੀ ਨਹੀਂ ਦਿੱਤੀ ਜਾਏਗੀ ਕਿਸੇ ਵੀ ਹਾਲ 'ਚ। ਅੱਗੇ ਗੱਲ ਕਰਦੇ ਹਾਂ ਨੰਬਰ ਪੰਦਰਾਂ ਕਿ ਜੋ ਉਮੀਦਵਾਰ ਹੈ, ਜੋ ਕੈਂਡੀਡੇਟ ਆ, ਉਹ ਜੋ ਇਨਵਿਜ਼ੀਲੇਟਰ ਜੋ ਜੋ ਜਿਹਦੀ ਡਿਊਟੀ ਲੱਗੀ ਹੋਈ ਹੈ ਰੂਮ 'ਚ, ਉਹਨੂੰ ਦੱਸੇ ਬਗੈਰ ਰੂਮ ਨਹੀਂ ਛੱਡ ਸਕਦਾ। ਨੰਬਰ ਸੋਲਾਂ, ਜੋ ਤੁਹਾਡੇ ਕੋਲ ਜਿਹੜੀ O M R sheet ਆ, ਉਹ ਤੁਸੀਂ ਜੋ ਡਿਊਟੀ ਆ, ਜਦੋਂ ਪੇਪਰ ਖਤਮ ਹੋ ਜਾਂਦਾ, ਤੁਸੀਂ ਉਹਨਾਂ ਨੂੰ ਜੋ ਡਿਊਟੀ ਆ ਉਹਨਾਂ ਨੂੰ ਦਿੱਤੇ ਬਗੈਰ ਬਾਹਰ ਨਹੀਂ ਆ ਸਕਦੇ। ਨੰਬਰ ਸਤਾਰਾਂ ਤੇ ਉਹਨਾਂ ਦੱਸਿਆ ਕਿ ਜੋ ਕੈਂਡੀਡੇਟ ਨੂੰ ਜੋ ਹਾਜ਼ਰੀ ਸ਼ੀਟ ਦਿੱਤੀ ਜਾਂਦੀ ਹੈ, ਉੱਥੇ ਸਿਗਨੇਚਰ ਕਰਨ ਤੋਂ ਬਗੈਰ ਉਹਨਾਂ ਨੂੰ ਗੈਰ ਹਾਜ਼ਰ ਘੋਸ਼ਿਤ ਕਰ ਦਿੱਤਾ ਜਾਏਗਾ ਅਗਰ ਉਹ ਉੱਥੇ ਸਿਗਨੇਚਰ ਨਹੀਂ ਕਰਦੇ। ਸੋ ਨੰਬਰ ਅਠਾਰਾਂ ਤੇ ਲਿਖਿਆ ਉਹਨਾਂ ਨੇ ਕਿ ਕਿਸੇ ਪ੍ਰਸ਼ਨ 'ਤੇ ਤੁਹਾਨੂੰ ਕੋਈ ਡਾਊਟ ਲੱਗਦਾ ਤਾਂ ਤੁਸੀਂ ਉੱਥੇ ਉਹਨਾਂ ਨੂੰ ਉਸ ਟਾਈਮ ਨਹੀਂ ਸ਼ਿਕਾਇਤ ਕਰ ਸਕਦੇ। ਤੁਸੀਂ ਉਹਨਾਂ ਦੀ ਸਾਈਟ ਤੇ ਜਾ ਕੇ ਉੱਥੇ ਉਹਨਾਂ ਨੂੰ ਤੁਸੀਂ ਰਿਟਨ 'ਚ ਉਹਨਾਂ ਨੂੰ ਆਪਣੀ ਸ਼ਿਕਾਇਤ ਦੱਸ ਸਕਦੇ ਹੋ। ਆਪਣਾ ਜੋ ਵੀ ਤੁਹਾਡਾ ਕੁਐਸਚਨ ਸੰਬੰਧੀ ਡਾਊਟ ਆ, ਤੁਸੀਂ ਉਹਨਾਂ ਨੂੰ ਲਿਖ ਕੇ ਉਹਨਾਂ ਦੀ ਸਾਈਟ ਤੇ ਦੱਸ ਸਕਦੇ ਹੋ। ਫਿਰ ਜੋ ਵੀ ਉਹ ਉਹਦੀ ਕਮੇਟੀ ਜੋ ਫੈਸਲਾ ਲਏਗੀ, ਉਹ ਤੁਹਾਨੂੰ ਮੰਨਣਾ ਪਏਗਾ। ਅੱਗੇ ਨੰਬਰ ਉੱਨੀ ਤੇ ਲਿਖਿਆ ਉਹਨਾਂ ਨੇ, ਜੋ ਉਮੀਦਵਾਰ ਆ ਉਸ ਨੂੰ ਜੋ ਨਿਯ ਨਿਯਮਿਤ ਤੌਰ ਤੇ ਵੈਬਸਾਈਟ ਜੋ ਦਿੱਤੀ ਹੋਈ ਹੈ ਅੱਗੇ ਤੇ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ। ਕਿਸੇ ਵੀ ਉਮੀਦਵਾਰ ਨੂੰ ਕੋਈ ਵੱਖਰਾ ਸੰਚਾਰ ਨਹੀਂ ਕੀਤਾ ਜਾਵੇਗਾ। ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਜੋ ਵੀ ਤੁਹਾਨੂੰ ਡਾਊਟ ਆ, ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਰਿਟਨ ਵਿੱਚ ਭੇਜ ਸਕਦੇ ਹੋ। ਨੰਬਰ ਵੀਹ ਤੇ ਲਿਖਿਆ ਉਹਨਾਂ ਨੇ ਕਿ ਜੋ ਲੇਖਕ ਹੈ ਜਾਂ ਲਿਖਾਰੀ ਜੋ ਉਮੀਦਵਾਰ ਹੁੰਦੇ ਆ, ਜਿਨ੍ਹਾਂ ਨੂੰ ਕੋਈ ਲਿਖਾਰੀ ਦੀ ਜਾਂ ਲੋੜ ਹੁੰਦੀ ਹੈ ਜਾਂ ਪੇਪਰ ਲਿਖਣ ਦੀ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਉਹਨਾਂ ਨੂੰ ਜੋ ਜੋ ਪੇਪਰ ਲਿਖਣ ਵਾਲਾ ਉਸਦਾ ਵੀ ਜੋ ਐਡਮਿਟ ਕਾਰਡ ਆ, ਉਹ ਪਰਫੋਰਮਾ ਉੱਥੇ ਜਮ੍ਹਾਂ ਕਰਵਾਉਣਾ ਪਏਗਾ ਸੁਪਰੀਡੈਂਟ ਨੂੰ। ਨੰਬਰ ਇੱਕੀ 'ਚ ਲਿਖਿਆ ਕਿ ਜੋ ਦਫ਼ਤਰ ਦੀ ਕਾਪੀ ਹੈ, ਜੋ ਆਫਿਸ ਕਾਪੀ ਹੈ, ਉੱਥੇ ਤੁਸੀਂ ਗਜ਼ਟਡ ਆਫੀਸਰ ਦੁਆਰਾ ਜੋ ਅਟੈਸਟਡ ਕਰਵਾਉਣੀ ਹੈ। ਜੋ ਤੁਹਾਡੀ ਰੀਸੈਂਟ ਫੋਟੋ ਹੈ, ਯਾਨੀ ਹੁਣ ਦੀ ਫੋਟੋ ਹੈ, ਉਹ ਤੁਸੀਂ ਅਟੈਸਟਡ ਕਰਾ ਕੇ ਉਸ 'ਤੇ ਲਗਾਉਣੀ ਹੈ ਤੇ ਫਿਰ ਤੁਸੀਂ ਥੱਲੇ ਕੈਂਡੀਡੇਟ ਨੇ ਸਿਗਨੇਚਰ ਵੀ ਕਰਨੇ ਆ। ਸੋ ਨੰਬਰ ਬਾਈ ਤੇ ਲਿਖਿਆ ਕਿ ਜੋ ਚਾਲੀ ਪਰਸੈਂਟ ਜਾਂ ਵੱਧ ਅਪੰਗਤਾ ਅਤੇ ਵਾਲੇ ਉਮੀਦਵਾਰ ਆ, ਜੋ ਜੋ ਉਮੀਦਵਾਰਾਂ ਨੂੰ ਵੀਹ ਮਿੰਟ ਦਾ ਸਗੋਂ ਵਾਧੂ ਸਮਾਂ ਦਿੱਤਾ ਜਾਏ ਉਹਨਾਂ ਨੂੰ। ਜੋ ਚਾਲੀ ਪਰਸੈਂਟ ਅਪੰਗਤਾ ਵਾਲੇ ਆ, ਉਹਨਾਂ ਨੂੰ ਵੀਹ ਪਰਸੈਂਟ ਵੀਹ ਮਿੰਟ ਹੈ ਜੋ ਵੱਧ ਸਮਾਂ ਦਿੱਤਾ ਜਾਏ। ਸੋ ਇਹ ਸੀ ਜੋ ਹਦਾਇਤਾਂ, ਇਹਨਾਂ ਨੂੰ ਤੁਸੀਂ ਧਿਆਨ ਨਾਲ ਇੱਕ ਵਾਰੀ ਸੁਣ ਲਓ ਜਾਂ ਪੜ੍ਹ ਲੈਣਾ ਖੁਦ ਵੀ ਇੱਕ ਵਾਰੀ। ਸੋ ਇਹਨਾਂ ਦੀ ਜ਼ਰੂਰ ਤੁਸੀਂ ਇਹਨਾਂ ਨੂੰ ਫਾਲੋ ਕਰਨਾ, ਨਹੀਂ ਤਾਂ ਅਦਰਵਾਈਜ਼ ਤੁਹਾਡੀ ਜੋ ਉਮੀਦਵਾਰੀ ਰੱਦ ਕਰ ਦਿੱਤੀ ਜਾਏਗੀ ਉੱਥੇ। ਸੋ ਇਸ ਸੰਬੰਧ ਵਿੱਚ ਕੋਈ ਹੋਰ ਵੀ ਅਫੀਸ਼ੀਅਲ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਇਸੇ ਚੈਨਲ ਤੇ ਮਿਲੇਗੀ। ਚੈਨਲ ਨੂੰ ਜ਼ਰੂਰ ਲਾਈਕ ਕਰ ਲਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ।